ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇੱਥੇ ਖਤਮ। ਤੇ ਖੂਹ 'ਚ ਲੋਕਾਂ ਦੇ ਧੀਆਂ ਪੁੱਤ ਪੜ੍ਹਦੇ ਆ, ਪੜ੍ਹਨ ਨਹੀਂ ਨਾ ਸਹੀ, ਇਹਨਾਂ ਨੇ ਲੋਕਾਂ ਨੂੰ ਕਿਸਮਤ ਤੇ ਛੱਡਤਾ। ਵੀਰੋ, ਆਓ ਆਪਾਂ ਇਕੱਠੇ ਹੋ ਕੇ ਆਪਣੀਆਂ ਕਿਸਮਤਾਂ ਆਪ ਲਿਖੀਏ। ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਪਾਂ ਇਹਨਾਂ ਤੋਂ ਉਮੀਦ ਕਰਦੇ ਆਂ, ਪੱਥਰ ਦਿਲਾਂ ਤੋਂ, ਵੀ ਤਰਸ ਕਰਨਗੇ ਸਾਡੇ ਤੇ, ਰਹਿਮ ਕਰਨਗੇ? ਇਹ ਵੋਟਾਂ ਦੇ ਖਜ਼ਾਨੇ ਭਰ ਭਰ ਕੇ ਸਾਡੇ ਕੋਲੋਂ ਲੈ ਗਏ, ਮੁੜ ਕੇ ਕਿਸੇ ਹੋਰ ਖਜ਼ਾਨੇ ਦਾ ਮੂੰਹ ਸਾਡੇ ਪਿੰਡਾਂ ਵੱਲ ਨਹੀਂ ਖੋਲ੍ਹਿਆ। ਹੁਣ ਜਦੋਂ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ, ਮੈਂ ਆਪ ਪਿੰਡਾਂ ਚੋਂ ਹੀ ਗਿਆ, ਮੈਂ ਆਪ ਪਿੰਡਾਂ ਚੋਂ, ਘਰਾਂ ਚੋਂ ਗਿਆ, ਸਾਈਕਲਾਂ ਤੇ ਜਾ ਕੇ 10ਵੀਂ ਕਲਾਸ ਤੱਕ ਪੜ੍ਹਿਆ, ਟਰੈਕਟਰ ਚਲਾਏ ਨੇ, ਇੱਕ ਬਲਦ ਵਾਲਾ ਰੇਹੜਾ ਹੱਕਿਆ, ਕੜਬ ਦੇ ਚਰੀ ਦੇ ਟਾਂਡੇ ਕੁਤਰੇ ਨੇ। ਵੀਰੋ, ਦਿਹਾੜੀਆਂ ਪੁੱਛਣ ਜਾਂਦੇ ਰਹੇ ਆ। ਮੈਨੂੰ ਵਿਹੜਿਆਂ ਦੇ ਕੱਲੇ ਕੱਲੇ ਨਕਸ਼ੇ ਯਾਦ ਨੇ। ਉੱਥੇ ਹੀ ਫਿਰਦੇ ਆ ਘਰ ਉਹ। ਜੇ ਚੁੱਲ੍ਹਾ ਤਾਂ ਅੱਗ ਨਹੀਂ, ਜੇ ਅੱਗ ਹੈ ਤਵਾ ਨਹੀਂ, ਜੇ ਤਵਾ ਹੈ ਤਾਂ ਆਟਾ ਨਹੀਂ, ਜੇ ਕਮਰਾ ਤਾਂ ਛੱਤ ਨਹੀਂ, ਜੇ ਛੱਤ ਹੈ ਤਾਂ ਰਜਾਈ ਨਹੀਂ, ਜੇ ਰਜਾਈ ਹੈ ਤਾਂ ਲੋਗੜ ਨਹੀਂ। ਮਾਂ ਧਰਤੀ ਹੈ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਵੀਰੋ, ਲੋਕਾਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਇਹਨਾਂ ਨੇ। ਸਤਿ ਸ੍ਰੀ ਅਕਾਲ। ਧਰਮ ਇਹਨਾਂ ਨੇ ਸਾਡਾ ਖਤਮ ਕਰਤਾ, ਬਾਣੀ ਗਲੀਆਂ 'ਚ ਰੋਲਤੀ, ਟੈਂਕ ਚੜ੍ਹਾਤੇ ਗੁਰਧਾਮਾਂ ਤੇ। ਹਜੇ ਫਿਰਦੇ ਯਾਰ ਅਕਾਲੀ ਕਾਂਗਰਸੀ, ਹਜੇ ਗਲੀਆਂ 'ਚ ਫਿਰਦੇ ਆ ਯਾਰ, ਕਿਹੜੇ ਮੂੰਹ ਨਾਲ ਫਿਰਦੇ ਆ? ਪੰਜਾ ਇਹਨਾਂ ਦਾ ਖੂਨੀ ਹੈ। ਬਾਬੇ ਨਾਨਕ ਵਾਲੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ ਸਾਡੇ ਬਜ਼ੁਰਗ ਇਹਨਾਂ ਨੂੰ। ਬਾਬੇ ਨਾਨਕ ਵਾਲੀ ਜਿਹੜੀ ਤੱਕੜੀ ਸੀ, ਉਹ ਤਾਂ ਤੇਰਾ ਤੇਰਾ ਜੋ ਕੁਝ ਹੈ, ਸਭ ਕੁਝ ਜੋ ਹੈਗਾ ਤੇਰਾ ਤੋਲਦੀ ਸੀ। ਓਏ ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ। ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਢਾਬੇ ਵੀ ਮੇਰੇ, ਹੋਟਲ ਵੀ ਮੇਰੇ, ਸਮੋਸਿਆਂ ਦੀ ਰੇਹੜੀ ਵੀ ਮੇਰੀ, ਪੂਰੀਆਂ ਵਾਲੀ ਰੇਹੜੀ, ਕੁਲਚੇ ਛੋਲਿਆਂ ਵਾਲੀ ਰੇਹੜੀ, ਸਭ ਮੇਰੀਆਂ। ਐਂ ਕਰੀ ਜਾਂਦੇ ਆ। ਦੱਸ, ਨਾਲ ਲੈ ਜਾਓਗੇ ਜਾਂ ਧਰਮਰਾਜ ਤੋਂ ਚਿੱਠੀ ਲਿਖਾਈ ਫਿਰਦੇ ਹੋ ਵੀ ਤੁਹਾਡੇ ਵਾਲਾ ਸਮਾਨ ਨਾਲ ਆਊਗਾ? ਆਪਣੇ ਜਵਾਕ ਪੜ੍ਹ ਲਿਖ ਜਾਣਗੇ ਤਾਂ ਗਰੀਬੀ ਕੱਟੀ ਜਾਊਗੀ ਜੀ। ਹੈਂ, ਉਹ ਕਿੱਕਲੀ ਤਾਂ ਇਹਨਾਂ ਦੀ ਵੈਸੇ ਹੀ ਪਈ ਪਈ ਹੈ, ਕਿਉਂ ਜ਼ਖਮਾਂ ਤੇ ਲੂਣ ਭੁੱਕਦੇ ਆ ਉਹਨਾਂ ਦੇ? ਉਹਨਾਂ ਨੂੰ 4 ਦਿਨ ਚੈਨ ਦੇ ਕੱਟ ਲੈਣ ਦੋ। ਉਹ ਕੰਮ ਖਰਾਬ ਹੋਇਆ ਪਿਆ ਉਹਨਾਂ ਦਾ। ਉਹ ਬਿਆਨ ਬੂਨ ਜੇ ਉਲਟੇ ਸਿੱਧੇ ਦੇਣ ਲੱਗ ਗਏ ਉਹ। ਉਹ ਹਰਸਿਮਰਤ ਕਹਿੰਦੀ ਹੈ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਅਕਾਲੀਆਂ ਦੀ, ਉਦੋਂ ਪੰਜਾਬ 'ਚ ਚਿੱਟੇ ਦਾ ਕਿਸੇ ਨੂੰ ਨਾਮ ਵੀ ਨਹੀਂ ਪਤਾ ਹੁੰਦਾ ਸੀ। ਉਹ ਮੈਂ ਕਿਹਾ ਸਹੀ ਕਹਿਨੀ ਹੈ ਬੀਬਾ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ।
ਇਹ ਤਾਂ ਹੁਣ ਚੱਕ ਕੇ ਅੰਦਰ ਦਿੱਤਾ ਤਾਂ ਥੋੜਾ ਬਹੁਤ ਠੱਲ ਪਈ ਹੈ। ਸੋ ਵੀਰੋ, ਇਹਨਾਂ ਦੀਆਂ ਕਿੱਕਲੀਆਂ ਪੈ ਗਈਆਂ। ਤੁਸੀਂ ਸੁਣਾ, ਤੁਹਾਨੂੰ ਆਉਂਦੀ ਹੈ ਤੇ ਉਹੀ ਕਰੀ ਜਾਂਦੇ ਤੁਸੀਂ। ਆਉਂਦੀ ਹੈ ਤੈਨੂੰ, ਆਉਂਦੀ ਹੈ, ਪੱਕਾ ਆਉਂਦੀ ਹੈ ਤੈਨੂੰ, ਸ਼ਰਤ ਲਾ ਲਾ। ਤੂੰ ਸੁਣਾ ਦੇ, ਮੈਂ ਮਾਈਕ ਦੇ ਦੇਣਾ ਤੈਨੂੰ। ਉਹ ਨਹੀਂ ਨਹੀਂ, ਤੇਰੇ ਮੂੰਹੋਂ ਵੀ ਚੰਗੀ ਲੱਗੂ। ਹਾਂ, ਇਹ ਕਰ ਦੂੰਗਾ, ਉਹ ਮੈਂ ਜਾਂਦਾ ਹੋਇਆ ਕਰਕੇ ਜਾਊਂ, ਨਿਸ਼ਾਨਾ ਲਾ ਜਾਊਂਗਾ, ਤੀਰ ਐਨ ਟਿਕਾਣੇ ਤੇ ਲਾ ਕੇ ਜਾਵਾਂਗੇ ਆਪਾਂ, ਠੀਕ ਹੈ ਨਾ? ਪੱਕਾ। ਇੱਕ ਵਾਰੀ ਤਾੜੀਆਂ ਇਸ ਮੁੰਡੇ ਲਈ। ਸੋ ਵੀਰੋ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। 11 ਤਰੀਕ ਨੂੰ ਝਾੜੂ ਵਾਲਾ ਚੋਣ ਨਿਸ਼ਾਨ ਹੈ। ਇਹ ਮੈਨੂੰ ਪਤਾ ਲੱਗਿਆ ਹੁਣ, ਇਹ ਕਹਿੰਦੇ ਅਸੀਂ ਪੈਸੇ ਵੰਡਾਂਗੇ। ਆ ਆਉਣ ਵਾਲੇ 2-4 ਦਿਨਾਂ 'ਚ ਕਹਿੰਦੇ ਅਸੀਂ ਪੈਸੇ ਵੰਡਾਂਗੇ, ਖਰੀਦ ਲਾਂਗੇ ਲੋਕਾਂ ਨੂੰ। ਉਹ ਮੈਂ ਛਿਛਰੇਵਾਲ ਵਾਲਿਓ, ਮੈਂ ਹੱਥ ਬੰਨ ਕੇ ਬੇਨਤੀ ਕਰਦਾ, ਜੇ ਪੈਸੇ ਪੂਸੇ ਦੇਣ ਆਏ ਰਾਤ ਬਰਾਤੇ, ਓਏ ਜਵਾਬ ਨਾ ਦਿਓ, ਓਏ ਲੈ ਲਿਓ ਪੈਸੇ, ਲੈ ਲਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਦੀਵਾਲੀ ਵਾਲੇ ਦਿਨ ਦਰਵਾਜ਼ੇ ਖੁੱਲੇ ਰੱਖਦੇ ਆ ਵੀ ਲੱਛਮੀ ਆ ਜੇ। ਚੱਲ ਦੀਵਾਲੀ ਵਾਲੇ ਦਿਨ ਤਾਂ ਆਈ ਨਹੀਂ, ਆ ਜਿਹੜੇ ਲੱਛਮੇ ਫਿਰਦੇ ਨੇ ਇਹਨਾਂ ਤੋਂ ਤਾਂ ਲੈ ਲਓ, ਲੈ ਲਓ ਪੈਸੇ, ਤੁਹਾਡੇ ਹੀ ਪੈਸੇ ਨੇ। ਇਹਨਾਂ ਨੇ ਕਿਹੜਾ ਝੋਨਾ ਵੇਚਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਤੁਸੀਂ ਵੀ ਆਹ ਤਾਂ 100 ਦਾ ਉਹੀ ਨੋਟ ਆ ਓਏ ਜਿਹਦੇ ਖੂੰਜੇ ਤੇ ਇੱਕ ਕੋਨੇ ਜਿਹੇ ਤੇ ਹਲਦੀ ਜਿਹੀ ਲੱਗੀ ਹੋਈ, ਜਿਹੜਾ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ। ਬਸ ਇੰਨਾ ਕਰ ਦਿਓ ਕਿ ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 11 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਇਹਦਾ ਮਤਲਬ ਫਿਰ ਤੁਹਾਡੇ ਪਿੰਡ ਵੱਲੋਂ ਸਮਝੀਏ ਵੀ ਬੋਲੇ ਸੋ ਨਿਹਾਲ, ਇਨਕਲਾਬ। ਆ ਲਾ ਦੇ ਬਈ, ਇਹਨੇ ਤੀਰ ਦਾ ਨਿਸ਼ਾਨ ਦੇਖਣਾ ਹੈ। ਆ ਲਾ ਦੇ ਬਈ, ਗਾਣਾ ਲਾ ਦੇ।